ਜਿਹੜੇ ਵੀ ਆਮ ਆਦਮੀ ਪਾਰਟੀ ਦੇ ਪ੍ਰੇਮ ਕੁਮਾਰ ਜੀ ਕਿੱਥੇ ਸੌਂ ਗਏ ਆ ਹੁਣ ਜਾ ਕੇ? ਚੰਡੀਗੜ੍ਹ ਜਾ ਕੇ ਬਸ ਉਹਨਾਂ ਨੂੰ ਇਹੀ ਪਤਾ ਵੀ ਮੈਨੂੰ ਮਿਲ ਗਈ ਹੈ ਸੀਟ ਤੇ ਮੈਂ ਉੱਥੇ ਜਾ ਕੇ ਸੌਂ ਜਾਵਾਂ। ਆਹ ਕੰਮ ਕਿਹਨੇ ਕਰਾਉਣੇ ਆ? ਇੱਥੇ ਵੜਨਗੇ ਕਿਹੜੇ ਮੂੰਹ ਦੇ ਨਾਲ ਦਿਲਬਾਗ ਕਲੋਨੀ ਦੇ ਵਿੱਚ?
ਗੁਰਾਇਆਂ ਦੀ ਦਿਲਬਾਗ ਕਲੋਨੀ ਦੇ ਵਾਸੀ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਖਾਸੇ ਪਰੇਸ਼ਾਨ ਹਨ, ਜਿਨ੍ਹਾਂ ਵੱਲੋਂ ਕਈ ਵਾਰ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਵੀ ਕੀਤੀ ਜਾ ਚੁੱਕੀ ਹੈ, ਪਰ ਸਮੱਸਿਆ ਜਿਉਂ ਦੀ ਤਿਉਂ ਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਰਵਿੰਦਰ ਸਿੰਘ ਨੇ ਦੱਸਿਆ ਕਿ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਆਪਣੇ ਘਰ ਇੱਥੋਂ ਵੇਚ ਕੇ ਜਾਣ ਨੂੰ ਮਜਬੂਰ ਹੋ ਚੁੱਕੇ ਹਨ। ਉਨ੍ਹਾਂ ਆਖਿਆ ਕਿ ਲੀਡਰਾਂ ਵੱਲੋਂ ਵੋਟਾਂ ਸਮੇਂ ਤਾਂ ਵੱਡੇ ਵੱਡੇ ਵਾਅਦੇ ਜਨਤਾ ਨਾਲ ਕੀਤੇ ਗਏ ਸਨ, ਪਰ ਚੋਣਾਂ ਜਿੱਤਣ ਤੋਂ ਬਾਅਦ ਕੋਈ ਵੀ ਆਪਣੀ ਸ਼ਕਲ ਦਿਖਾਉਣ ਲਈ ਮੁਹੱਲੇ ਵਿੱਚ ਨਹੀਂ ਆਇਆ ਤੇ ਨਾ ਹੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਆਪਣੀ ਦਿਲਚਸਪੀ ਦਿਖਾ ਰਹੇ ਹਨ। ਹੋਰ ਕੀ ਕਿਹਾ ਪਰੇਸ਼ਾਨ ਹੋਏ ਲੋਕਾਂ ਨੇ, ਤੁਸੀਂ ਖੁਦ ਹੀ ਸੁਣ ਲਓ।
ਆਹ ਦੇਖੋ ਜੀ, ਇੱਥੇ ਹਾਲ ਆ ਦਿਲਬਾਗ ਕਲੋਨੀ ਦਾ, ਤੇ ਆਹ ਇੱਧਰ ਸਾਹਮਣੇ ਆਹ ਦਰਬਾਰ ਬਣਿਆ ਹੋਇਆ ਆ। ਤੇ ਆਹ ਚੰਨੀ ਕਹਿੰਦੇ ਸੀ ਘਰ ਘਰ ਚੱਲੀ ਗੱਲ, ਤਾਂ ਚੰਨੀ ਕਰਦਾ ਮਸਲੇ ਹੱਲ, ਤਾਂ ਚੰਨੀ ਹੁਣ ਕਿੱਥੇ ਹੱਲ ਕਰਨ ਲੱਗ ਪਏ? ਅੱਗੇ ਤਾਂ ਕਹਿੰਦਾ ਸੀ ਮੈਂ ਚੋ ਲੈਨਾ ਬੱਕਰੀਆਂ, ਚੋ ਲੈਨਾ, ਟੈਂਟ ਲਾ ਲੈਨਾ ਆ, ਤੇ ਆ ਨਾਲੀਆਂ ਨੂਲੀਆਂ ਨਹੀਂ ਕੱਢ ਲੈਂਦਾ, ਉਹ ਨਹੀਂ ਉਹਨੂੰ ਪਤਾ ਕੱਢਣ ਦਾ। ਇੰਨਾ ਮੈਂ ਕਹਿੰਦੀ ਬਲੱਫ ਇਹਨਾਂ ਲੋਕਾਂ ਨੇ ਕੀਤਾ। ਨਵੀਆਂ ਨਵੀਆਂ ਕਹਿੰਦੇ ਸੀ, ਚਲੋ ਅਕਾਲੀ ਦਲ ਪਾਰਟੀ ਚਾਹੇ ਜੋ ਮਰਜ਼ੀ ਸੀ, ਪਤਾ ਨਹੀਂ ਲੋਕਾਂ ਨੇ ਉਹਨਾਂ ਨੂੰ ਕਿਉਂ ਨਕਾਰ ਦਿੱਤਾ, ਪਰ ਉਹ ਵਧੀਆ ਅੱਛਾ ਕੰਮ ਕਰਦੇ ਸੀ, ਸੁਣਵਾਈ ਹੁੰਦੀ। ਕਮੇਟੀ ਘਰ ਤਾਂ ਸੁਣਦੇ ਨਹੀਂ, ਈਓ ਨਵੇਂ ਨਵੇਂ ਆ ਜਾਂਦੇ ਆ, ਚਾਹਾਂ ਪੀ ਜਾਂਦੇ ਆ, ਨਾ ਕਿਸੇ ਦੀ ਗੱਲ ਸੁਣਦੇ ਆ। ਜਿਹੜਾ ਮੁੰਡਾ ਕਰਾਉਂਦਾ ਆ ਕੰਮ ਲੱਕੀ, ਸਾਡੀ ਸਟਰੀਟ ਦੇ ਵਿੱਚ ਰਹਿੰਦਾ, ਉਹਦਾ ਘਰ ਵੀ ਇੱਥੇ ਹੀ ਆ, ਉਹਨੂੰ ਇਹ ਨਜ਼ਰ ਨਹੀਂ ਆਉਂਦਾ ਵੀ ਪਾਣੀ ਇੰਨਾ ਖੜਾ, ਵੀ ਮੈਂ ਬੰਦੇ ਭੇਜਾਂ ਕਿ ਹੈ ਬੰਦਾ ਚੰਗਾ ਆ, ਪਰ ਉਹਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਮੈਂ ਜਿੱਥੇ ਰਹਿੰਦਾ ਆ। ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਕਿੱਥੇ ਸੌਂ ਗਏ ਆ ਹੁਣ ਜਾ ਕੇ? ਤਾਂ ਹੀ ਫਿਰ ਤਿੰਨ ਸੀਟਾਂ ਲੈ ਕੇ ਬੈਠੇ, ਕੱਖ ਨਹੀਂ ਇਹਨਾਂ ਨੇ ਕਰਨਾ, ਬੁਰੇ ਹਾਲ ਇਹਨਾਂ ਨੇ ਕੀਤੇ ਪਏ। ਇਹ ਮੁੜ ਕੇ ਲੋਕ ਸਾਡੇ ਚੰਗੇ ਹੋਣ, ਇਹ ਲੱਭਣੇ ਨਹੀਂ। ਆਮ ਆਦਮੀ ਪਾਰਟੀ ਤਾਂ ਨਜ਼ਰ ਹੀ ਨਹੀਂ ਆਉਣੀ ਕਿੱਥੇ। ਜਿਹੜੇ ਕਹਿਣਗੇ ਆ ਕੇ ਅਸੀਂ ਵੋਟਾਂ ਲੈਣੀਆਂ ਆ, ਜਿਹੜੇ ਵੀ ਆਮ ਆਦਮੀ ਪਾਰਟੀ ਦੇ ਪ੍ਰੇਮ ਕੁਮਾਰ ਜੀ ਕਿੱਥੇ ਸੌਂ ਗਏ ਆ ਹੁਣ ਜਾ ਕੇ? ਚੰਡੀਗੜ੍ਹ ਜਾ ਕੇ ਬਸ ਉਹਨਾਂ ਨੂੰ ਇਹੀ ਪਤਾ ਵੀ ਮੈਨੂੰ ਮਿਲ ਗਈ ਹੈ ਸੀਟ ਤੇ ਮੈਂ ਉੱਥੇ ਜਾ ਕੇ ਸੌਂ ਜਾਵਾਂ। ਆਹ ਕੰਮ ਕਿਹਨੇ ਕਰਾਉਣੇ ਆ? ਇੱਥੇ ਵੜਨਗੇ ਕਿਹੜੇ ਮੂੰਹ ਦੇ ਨਾਲ ਦਿਲਬਾਗ ਕਲੋਨੀ ਦੇ ਵਿੱਚ? ਉੱਤੋਂ ਚੱਕ ਕੇ ਸੀਟ ਇੱਥੇ ਪਤਾ ਨਹੀਂ ਕਰ ਦਿੱਤੀ ਆ ਵੀ ਰਿਜ਼ਰਵ ਐਸਸੀ ਇੱਥੇ ਖੜ ਸਕਦਾ ਬੰਦਾ, ਜਿਹੜੇ ਕੰਮ ਕਰਨ ਵਾਲੇ ਬੰਦੇ। ਤੁਸੀਂ ਦੇਖੋ ਸਾਡੀ ਗਲੀ ਵਿੱਚ ਉੱਥੇ ਐਸਪੀ ਰਿਟਾਇਰਡ ਹੋ ਚੁੱਕੇ, ਉਹਨਾਂ ਦਾ ਘਰ ਆ। ਚੰਗੇ ਚੰਗੇ, ਇਹ ਪੌਸ਼ ਏਰੀਆ ਮੰਨਿਆ ਜਾਂਦਾ ਸੀ ਦਿਲਬਾਗ ਕਲੋਨੀ ਦਾ, ਤੇ ਇਹ ਜਿਹੜੇ ਐਮਸੀ ਪ੍ਰਧਾਨ ਜਿਹੜੇ ਬਣੇ ਹੋਏ ਆ, ਇਹਨਾਂ ਦੀ ਨਾਕਾਮੀ ਦੇ ਨਾਲ ਤੁਸੀਂ ਇਹ ਤੇ ਲੋਕ ਮਕਾਨ ਵੇਚ ਵੇਚ ਕੇ ਜਾਣ ਲੱਗ ਪਏ। ਹੁਣ ਸਾਡਾ ਤਾਂ ਮਹਾਰਾਜ ਦਾ ਇੱਥੇ ਸਥਾਨ ਆ, ਅਸੀਂ ਕਿੱਥੇ ਚੱਲ ਜਾਈਏ? ਆ ਜਿਹੜੇ ਸਵੀਪਰ ਆ, ਜਿਹੜੇ ਸੇਵਾ ਕਰਮਚਾਰੀ ਆ, ਉਹਨਾਂ ਨੂੰ ਜੇ ਕਹਿ ਦਈਏ ਕੰਮ ਕਰਨਾ, ਉਹਨਾਂ ਨੇ ਕਹਿਣਾ ਜੀ ਪਹਿਲਾਂ ਪੈਸੇ ਦਿਓ। ਆ ਤੁਸੀਂ ਮਾਰੋ ਕੈਮਰਾ, ਆਹ ਦੇਖੋ ਜਰਾ ਨਾਲੀਆਂ, ਆ ਦੇਖੋ ਨਾਲੀਆਂ ਕਿੱਦਾਂ ਭਰੀਆਂ ਪਈਆਂ, ਕਿੰਨੇ ਪਰੇਸ਼ਾਨ ਆ ਨਿੱਕੇ ਨਿੱਕੇ ਬੱਚੇ ਆ। ਆਹ ਤੁਸੀਂ ਅੱਗੇ ਗਲੀ ਦੇਖੋ, ਸਾਰਾ ਬੇੜਾ ਗਰਕ ਕਰ ਦਿੱਤਾ। ਤੇ ਮੇਰੀ ਅਪੀਲ ਹੈ, ਜੇ ਕੋਈ ਚੱਜ ਦਾ ਮੰਤਰੀ ਮਿਨਿਸਟਰ ਹੈਗਾ ਤਾਂ ਇੱਧਰ ਨਿਗਾਹ ਮਾਰੇ, ਨਹੀਂ ਕਰ ਸਕਦੇ ਤਾਂ ਤੁਸੀਂ ਜਨਤਾ ਨੂੰ ਕਹਿ ਦਿਓ। ਇੱਥੇ 1 ਕਰੋੜ ਰੁਪਈਆ ਖਰਚ ਕਰਕੇ ਜਿਹੜੇ ਕੀਰਤਨ ਮੰਡਲੀ ਵਾਲੇ ਆ, ਉਹਨੇ ਕਹਿੰਦੇ ਪਾਣੀ ਦੇ ਨਿਕਾਸ ਕਰਨ ਲਈ ਕੋਈ ਹੈ ਨਹੀਂ ਜਗ੍ਹਾ, ਤੇ 1 ਕਰੋੜ ਰੁਪਈਆ ਖਰਚ ਕਰਕੇ ਸੰਗਤਾਂ ਨੇ ਆਪਣੇ ਕੋਲੋਂ ਪਾ ਕੇ ਤਾਂ ਇੱਥੇ ਗੀਤਾ ਭਵਨ ਬਣਾ ਦਿੱਤਾ। ਤੇ ਜੇ ਉਹ ਇਹ ਬਣਾ ਸਕਦੇ ਆ ਤੇ ਸਰਕਾਰ, ਐਮਐਲਏ, ਪ੍ਰਧਾਨ, ਐਮਸੀ ਹੱਥ ਖੜੇ ਕਰ ਦੇਣ ਵੀ ਅਸੀਂ ਨਹੀਂ ਕਰ ਸਕਦੇ, ਤੇ ਆਪ ਹੀ ਇੱਥੇ ਲੋਕ ਜਿਹੜੇ ਹੈਗੇ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਪਾਣੀ ਦਾ ਨਿਕਾਸ ਹੋ ਜਾਣਾ। ਇੱਕ ਵਾਰੀ ਕਹਿਣ ਤਾਂ ਸਹੀ, ਈਓ ਹੋਣੀ ਤਨਖਾਹਾਂ ਕਾਹਦੀਆਂ ਲੈਂਦੇ? ਚਾਹਾਂ ਪੀਣ ਦੀਆਂ ਲੈਂਦੇ ਆ? ਈਓ ਕਦੇ ਇੱਥੇ ਵੜਿਆ ਵੀ ਹੈ?